ਜਿਵੇਂ ਤੁਸੀਂ ਕਹਿੰਦੇ ਕਿ D J ਨੇ ਬੜੀ ਮਾਰ ਮਾਰੀ, ਅਸੀਂ ਪਿੱਛੇ ਜੇ ਮਕਬੂਲ ਭਾਜੀ ਹੁਣਾਂ ਦੀ ਇੰਟਰਵਿਊ ਕੀਤੀ, ਕਹਿੰਦੇ ਸਾਨੂੰ ਤੇ ਆ ਜਗਰਾਤੇ ਤੇ ਮੇਲੇ ਬਚਾ ਕੇ ਆ ਗਏ, ਨਹੀਂ ਤੇ ਅਸੀਂ ਰੁੱਲ ਗਏ ਸੀ ਜੀ।
ਹਾਂਜੀ, ਤੁਹਾਨੂੰ ਮੈਂ ਦੱਸ ਰਿਹਾ ਜੀ ਹੰਡਰਡ ਪਰਸੈਂਟ ਇਹ ਗੱਲ, ਬਟ ਸਾਡੇ ਸਿੰਗਰਾਂ ਨੂੰ ਇਹ ਗੱਲ ਸਮਝ ਹੀ ਨਹੀਂ ਆਈ। ਅਸੀਂ ਬਹੁਤ ਰੌਲਾ ਪਾਇਆ,
ਜੀ।
ਮੈਂ ਬਥੇਰੇ ਅਸੀਂ ਕੋਸ਼ਿਸ਼ ਕਰਦੇ ਸੀ, ਸਿੰਗਰ ਸਾਨੂੰ ਕਹਿੰਦੇ ਯਾਰ ਵੀ ਤੁਹਾਨੂੰ ਫਰਕ ਆ, ਸਾਨੂੰ ਫਰਕ ਨਹੀਂ। ਸਾਨੂੰ ਬਹੁਤਿਆਂ ਨੇ ਇਹ ਗੱਲ ਕਹਿਣੀ ਜੇ ਅਸੀਂ ਕਿਸੇ ਨਾਲ ਗੱਲ ਕਰਨੀ ਵੀ ਤੁਹਾਨੂੰ ਫਰਕ ਹੈ ਇਹ ਗੱਲ ਦਾ, ਸਾਨੂੰ ਫਰਕ।
ਅੱਛਾ,
ਜੇ ਕੋਈ ਜਿਹਦਾ ਚੱਲਦਾ ਸੀ ਉਹਨੂੰ, ਜਿਹਦੇ ਗਾਣੇ D J ਚੱਲਦੇ ਸੀਗੇ, ਉਹਨਾਂ ਨੂੰ ਇਹ ਲੱਗਦਾ ਸੀ ਵੀ ਸਾਡਾ ਸੂਤ ਹੈ।
ਉਹ ਕਹਿੰਦੇ ਉਹਦੇ ਵਿੱਚ ਗੇਮ ਸੀ, D J ਵਿੱਚ ਗਾਣਾ ਆਪਣਾ ਕਰਵਾਉਣਾ ਪੈਸੇ ਦੀ ਖੇਡ ਸੀ।
ਉਹ ਵੀ ਬਹੁਤ ਕੁਝ ਚੱਲਿਆ ਜੀ। ਚਲੋ ਛੱਡੋ, ਆਪਾਂ ਇਹ ਥੱਲੇ ਆਪਾਂ ਨੇ ਆਪਾਂ ਗੱਲ ਨਹੀਂ ਕਰਨੀ ਇਹ ਮਸਲੇ ਦੀ।
ਹਾਂ, ਸੱਚ ਬੋਲਿਆ ਜਾਣਾ
ਮੇਰਾ ਮਸਲਾ ਤਾਂ ਗੱਲ ਦਾ ਹੈ ਵੀ ਅਸੀਂ ਸਿੰਗਰਾਂ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਅੱਜ ਹਿੱਟ ਹੋ ਗਏ, ਅੱਜ ਸਪੋਜ਼ ਕਰ ਲਓ ਤੁਹਾਡਾ ਭੁੱਲਰ ਸਾਹਿਬ ਗਾਣਾ ਹਿੱਟ ਹੋ ਗਿਆ, ਤੁਸੀਂ ਦਸ ਲੱਖ ਰੁਪਏ ਲੈਣ ਲੱਗ ਗਏ। ਹੁਣ ਤੁਸੀਂ ਇੱਥੇ ਪ੍ਰੋਗਰਾਮ ਕਰੇਂਗੇ ਹੋ, ਮੇਰੇ ਸਾਹਮਣੇ ਬੈਠੇ ਹੋ ਤੁਸੀਂ, ਤੁਸੀਂ ਚੰਡੀਗੜ੍ਹ 'ਚ ਪ੍ਰੋਗਰਾਮ ਕਰੇਂਗੇ ਹੋ ਕਿ ਤੁਸੀਂ ਜਲੰਧਰ ਕਰੇਂਗੇ ਹੋ?
ਜੀ।
ਰਾਈਟ ਟਾਈਮ
ਇੱਥੇ ਇੱਕ ਹੀ ਜਗ੍ਹਾ ਹੈ,
ਇੱਕ ਇੱਕ ਜਗ੍ਹਾ ਹੀ ਖਾਏਂਗੇ ਹੋ ਤੁਸੀਂ। ਤੁਸੀਂ ਇੱਕ ਜਗ੍ਹਾ ਪ੍ਰੋਗਰਾਮ ਜਿੰਨੇ ਮਰਜ਼ੀ ਪੈਸੇ ਲੈ ਲਓ, ਪਰ D J ਨੇ ਨੁਕਸਾਨ ਸਿੰਗਰਾਂ ਨੂੰ ਇਹ ਸਮਝ ਹੀ ਨਹੀਂ ਆਈ ਵੀ ਉਹ ਸੱਭਿਆਚਾਰ ਗਰੁੱਪ ਨੇ ਤੁਹਾਡਾ ਨੁਕਸਾਨ ਇਹੋ ਜਿਹਾ ਕੀਤਾ ਵੀ ਤੁਸੀਂ ਤਾਂ ਸੌ ਜਗ੍ਹਾ ਬੋਲ ਰਹੇ ਹੋ, ਤੁਹਾਡਾ ਗਾਣਾ ਸੌ ਜਗ੍ਹਾ ਬੋਲ ਰਿਹਾ, ਰਾਤ ਦਿਨ ਬੋਲ ਰਿਹਾ, ਤੁਸੀਂ ਕਿੰਨੇ ਕੁ ਕਮਾ ਲੇਂਗੇ ਹੋ?
ਰਾਤ ਦਿਨ ਬੋਲ ਰਹੇ ਹੋ।
ਉਹ ਤੁਹਾਡੇ ਤੋਂ ਕਿੰਨੇ ਟਾਈਮ ਵੱਧ ਕਮਾ ਗਏ।